ਸਰ, ਤੁਸੀਂ ਦੱਸ ਰਹੇ ਸੀ ਕਿ australia ਦੇ ਵਿੱਚ ਵੀ ਕਾਫੀ ਸਾਰੇ ਮਤਲਬ ਜੋ ਹੈ ਵੀਜ਼ਾਸ ਬਹੁਤ ਸਾਰੇ ਆਏ ਨੇ, ਉਸ ਬਾਰੇ ਥੋੜੀ ਜਾਣਕਾਰੀ ਸਾਨੂੰ ਦਿਓ।
ਅ, ਬਿਲਕੁਲ ਜੀ, ਜਿਹੜੇ ਸਟੂਡੈਂਟ ਦੋ ਹਜ਼ਾਰ ਚੌਵੀ ਪਾਸ ਆਊਟ ਨੇ, ਕਾਮਰਸ ਬੈਕਗ੍ਰਾਉਂਡ ਤੋਂ ਨੇ, ਮੈਡੀਕਲ ਬੈਕਗ੍ਰਾਉਂਡ ਤੋਂ ਨੇ, ਨਾਨ ਮੈਡੀਕਲ ਬੈਕਗ੍ਰਾਉਂਡ ਤੋਂ ਨੇ, ਇਵਨ ਆਰਟਸ ਬੈਕਗ੍ਰਾਉਂਡ ਤੋਂ ਨੇ, ਤੁਹਾਡੇ ਓਵਰਆਲ ਛੇ ਨਾਟ ਲੈਸ ਦੈਨ ਸਾਢੇ ਪੰਜ ਬੈਂਡ ਨੇ ਤਾਂ ਤੁਸੀਂ ਡੈਫੀਨਿਟਲੀ australia ਅਪਲਾਈ ਕਰ ਸਕਦੇ ਹੋ। ਬਹੁਤ ਹੀ ਈਜ਼ੀ ਫਾਰਮੈਲਿਟੀਜ਼ ਨੇ। ਤੁਸੀਂ ਇੱਕ ਫੈਮਿਲੀ ਦਾ ਸੋਰਸ ਆਫ ਇਨਕਮ ਦਿਖਾਣਾ। australia ਦੇ ਵਿੱਚ ਇੱਕੋ ਹੀ ਰਿਕੁਆਇਰਮੈਂਟ ਹੈ ਕਿ ਬੱਚੇ ਦੇ ਕੋਲ ਪੁਰਾਣੇ ਸੇਵਿੰਗਸ ਅਵੇਲੇਬਲ ਹੋਣੇ ਚਾਹੀਦੇ ਨੇ, ਉਹਦੀ ਫੈਮਿਲੀ ਕੋਲ ਪੁਰਾਣੇ ਸੇਵਿੰਗਸ ਅਵੇਲੇਬਲ ਹੋਣੇ ਚਾਹੀਦੇ ਨੇ ਤੇ ਉਹ ਬੱਚੇ ਦੀ ਫੈਮਿਲੀ ਦਾ ਸੋਰਸ ਆਫ ਇਨਕਮ ਕੀ ਹੈ। ਜੇਕਰ ਤੁਸੀਂ ਇਹ ਦੋ ਚੀਜ਼ਾਂ ਨੂੰ ਪ੍ਰੂਫ ਕਰ ਸਕਦੇ ਹੋ ਤਾਂ australia is there. ਕਾਫੀ ਅੱਛਾ ਸਕਸੈਸ ਰੇਟ ਰਿਹਾ ਹੈ। ਜਿਹੜੀਆਂ ਯੂਨੀਵਰਸਿਟੀਜ਼ ਨੇ ਬੱਚਿਆਂ ਨੂੰ ਐਡਮਿਸ਼ਨ ਗ੍ਰਾਂਟ ਕੀਤੇ ਨੇ, ਉਹਨਾਂ ਨੂੰ ਸੀਓਈ ਇਸ਼ੂ ਹੋਈ ਹੈ, ਐਮਬੈਸੀ ਦੇ ਵਿੱਚ ਕੇਸ ਅਪਲਾਈ ਹੋਇਆ ਤਾਂ ਵੀਜ਼ਾ ਆਲਮੋਸਟ ਆਇਆ। ਪ੍ਰੋਬਲਮ ਆਂਦੀ ਹੈ ਤਾਂ ਬੱਚੇ ਨੂੰ ਉਹ ਇਨੀਸ਼ੀਅਲ ਸਟੇਜ ਤੇ ਹੀ ਆ ਜਾਂਦੀ ਕਿ ਬੱਚੇ ਨੂੰ ਆਫਰ ਲੈਟਰ ਨਹੀਂ ਇਸ਼ੂ ਹੋ ਰਿਹਾ ਜਾਂ ਬੱਚੇ ਦੀ ਜੀਟੀਈ ਕਲੀਅਰ ਨਹੀਂ ਹੋ ਰਹੀ, ਬੱਚੇ ਦੀ ਫੀਸ ਹੀ ਨਹੀਂ ਪੇ ਹੋਈ, ਬੱਚੇ ਦਾ ਕੇਸ ਹੀ ਐਮਬੈਸੀ 'ਚ ਨਹੀਂ ਜਾ ਰਿਹਾ, ਇਹ ਇਸ਼ੂ ਹੋ ਸਕਦਾ। ਪਰ ਜਿਨ੍ਹਾਂ ਬੱਚਿਆਂ ਨੇ ਵੀਜ਼ਾ ਅਪਲਾਈ ਕੀਤਾ, ਵੀਜ਼ਾ ਸਕਸੈਸ ਰੇਟ ਹੈ ਜਿਹੜਾ ਉਹ ਆਲਮੋਸਟ ਹੰਡਰਡ ਪਰਸੈਂਟ ਰਿਹਾ ਹੈ। ਬਹੁਤ ਅੱਛਾ ਸਕਸੈਸ ਰਿਹਾ। ਤੁਸੀਂ ਆ ਕੇ ਦੇਖ ਸਕਦੇ ਹੋ, ਜਿਹੜੇ ਬੱਚਿਆਂ ਨੇ ਸਾਡੇ ਕੋਲੋਂ australia ਦਾ ਵੀਜ਼ਾ ਅਪਲਾਈ ਕੀਤਾ ਤੇ ਅੱਜ ਉਹ australia 'ਚ ਪਹੁੰਚ ਵੀ ਗਏ ਨੇ ਜਾਂ ਵੀਜ਼ਾ ਅੰਡਰ ਪ੍ਰੋਸੈਸ ਨੇ, ਵੀਜ਼ਾ ਆ ਰਹੇ ਨੇ।
ਤੇ ਜਿਵੇਂ ਸਰ australia ਨੂੰ ਲੈ ਕੇ ਲੋਕਾਂ ਦੇ ਮਨਾਂ ਵਿੱਚ ਨਾ ਡਰ ਬਹੁਤ ਜ਼ਿਆਦਾ ਹੈ ਕਿ ਅਸੀਂ ਅਪਲਾਈ ਕਰਾਂਗੇ ਪਰ ਸ਼ਾਇਦ ਛੇਤੀ ਸਾਡਾ ਵੀਜ਼ਾ ਨਹੀਂ ਆਏਗਾ, ਕਿਉਂਕਿ australia ਨੂੰ ਲੈ ਕੇ ਕੰਡੀਸ਼ਨਸ ਬਹੁਤ ਸਾਰੀਆਂ ਜੋ ਹੈ ਸਾਹਮਣੇ ਆਉਂਦੀ ਰਹਿੰਦੀਆਂ ਨੇ। ਸਰ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਮੈਂ ਦੁਬਾਰਾ ਤੋਂ ਫਿਰ ਅ, ਤੁਹਾਡੇ ਪ੍ਰੋਗਰਾਮ ਦੇ ਮਾਧਿਅਮ ਨਾਲ ਐਕਸਪਲੇਨ ਕਰਾਂਗਾ ਕਿ ਵੀਜ਼ਾ ਫਾਰਮੈਲਿਟੀਜ਼ ਨੇ ਜਿਹੜੀਆਂ, ਉਹਨਾਂ ਦੇ ਵਿੱਚ ਦੋ ਮੇਨ ਪਾਰਟਸ ਨੇ ਕਿ ਸਟੂਡੈਂਟਸ ਕੋਲ ਜਾਂ ਉਹਦੇ ਪਰਿਵਾਰ ਦੇ ਕੋਲ ਜਿਹੜੀ ਫੰਡਿੰਗ ਹੈ, ਉਹਦੇ ਫਾਈਨੈਂਸਸ ਨੇ, ਸ਼ੋ ਮਨੀ ਆਪਾਂ ਕਹਿ ਦਿੰਦੇ ਆ, ਉਹਦਾ ਸੋਰਸ ਹੋਣਾ ਚਾਹੀਦਾ ਕਿ ਉਹ ਕਿੱਥੋਂ ਆਏ ਨੇ। ਜੇਕਰ ਸਟੂਡੈਂਟ ਦੇ ਕੋਲ ਇਸ ਚੀਜ਼ ਦਾ ਪ੍ਰੂਫ ਹੈ ਕਿ ਉਹਦੇ ਪੇਰੈਂਟਸ ਨੂੰ ਪੈਸਾ ਕਿੱਥੋਂ ਆ ਰਿਹਾ, ਇਨਕਮ ਦਾ ਸੋਰਸ ਕੀ ਹੈ ਪਰਿਵਾਰ ਦਾ, ਉਹਦੇ ਕੋਲ ਉਹਦਾ ਸਬੂਤ ਕੀ ਹੈ, ਤਾਂ ਵੀਜ਼ਾ ਜਿਹੜਾ ਹੈ ਉਹ ਬਹੁਤ ਅੱਛਾ ਸਕਸੈਸ ਰੇਟ ਹੈ। ਮੈਂ ਫਿਰ ਕਹਾਂਗਾ, ਜੇ ਸਟੂਡੈਂਟ ਨੂੰ ਪ੍ਰੋਬਲਮ ਆਏਗੀ ਤਾਂ ਉਹ ਯੂਨੀਵਰਸਿਟੀ ਲੈਵਲ ਤੇ ਹੀ ਆ ਜਾਏਗੀ, ਐਮਬੈਸੀ ਤੱਕ ਬੱਚਾ ਜਾਏਗਾ ਹੀ ਨਹੀਂ।
ਹੈਲੋ।
ਹੈਲੋ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਮ, ਮੈਂ ਜਲੰਧਰ ਤੋਂ ਗੱਲ ਕਰਦੀ ਪਈ ਹਾਂ।
ਜੀ।
ਮੈਂ ਇਹ ਜਾਣਨਾ ਚਾਹੁੰਦੀ ਹਾਂ
ਮੈਮ, ਆਪਣਾ ਨਾਮ ਦੱਸੋ ਪਹਿਲਾਂ ਤੇ ਪ੍ਰੋਫਾਈਲ ਦੱਸੋ।
ਠੀਕ ਹੈ ਜੀ ਮੈਮ, ਮੇਰਾ ਨਾਮ ਸੁਖਪ੍ਰੀਤ ਆ।
ਜੀ।
ਤੇ ਜਲੰਧਰ ਸ਼ਹਿਰ ਦੀ ਰਹਿਣ ਵਾਲੀ ਹਾਂ ਮੈਂ।
ਜੀ ਜੀ।
ਤੇ ਮੈਮ, ਮੈਂ australia ਜਾਣਾ ਚਾਹੁੰਦੀ ਹਾਂ।
ਹਾਂਜੀ।
ਪਲੱਸ ਟੂ ਮੈਂ ਦੋ ਹਜ਼ਾਰ ਚੌਵੀ ਵਿੱਚ ਪਾਸ ਆਊਟ ਕੀਤੀ ਆ।
ਜੀ।
ਨਾਨ ਮੈਡੀਕਲ ਸਟਰੀਮ ਸੀ ਮੇਰਾ।
ਜੀ, ਮਾਰਕਸ ਕਿੰਨੇ ਸੀ ਮੈਮ ਤੁਹਾਡੇ?
ਮੇਰੇ ਪਚੱਤਰ ਪਰਸੈਂਟ ਮਾਰਕਸ ਸੀਗੇ।
ਹਾਂਜੀ।
ਤੇ ਮੈਂ ਆਇਲਟਸ ਤੇ ਮੈਂ ਕੀਤੀ ਹੋਈ ਆ, ਪਰ ਮੇਰੀ ਇੱਕ ਮੋਡਿਊਲ ਦੇ ਵਿੱਚ ਨਾ ਸਾਢੇ ਪੰਜ ਰਹਿ ਗਏ ਸੀ।
ਹੂੰ ਹੂੰ ਅੱਛਾ ਜੀ।
ਤੇ ਮੈਂ ਐਲੀਜੀਬਲ ਹੈਗੀ ਆ australia ਵਾਸਤੇ?
ਜੀ।
ਓਵਰਆਲ ਸਕੋਰ ਕੀ ਹੈ ਮੈਮ ਤੁਹਾਡਾ?
ਓਵਰਆਲ ਸਕੋਰ ਮੇਰਾ ਛੇ ਹੈ ਸਰ।
ਬਿਲਕੁਲ ਜੀ, ਬਿਲਕੁਲ। Thank you so much call ਕਰਨ ਦੇ ਲਈ। ਬਹੁਤ ਅੱਛਾ ਪ੍ਰੋਫਾਈਲ ਹੈ, ਜਿਸ ਤਰ੍ਹਾਂ ਨਾਲ ਤੁਸੀਂ ਦੱਸਿਆ ਕਿ ਤੁਹਾਡੇ ਪਚੱਤਰ ਪਰਸੈਂਟ ਮਾਰਕਸ ਨੇ, ਨਾਨ ਮੈਡੀਕਲ ਤੋਂ ਤੁਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਪਲੱਸ ਟੂ ਪਾਸ ਆਊਟ ਕੀਤੀ ਹੈ। ਡੈਫੀਨੇਟਲੀ ਤੁਸੀਂ australia ਅਪਲਾਈ ਕਰ ਸਕਦੇ ਹੋ। australia ਅਪਲਾਈ ਕਰਨ ਦੇ ਲਈ ਤੁਹਾਡੇ ਪਰਸੈਂਟੇਜ ਬਹੁਤ ਅੱਛੀ ਹੈ, ਤੁਹਾਡਾ ਐਕੈਡੈਮਿਕ ਗੈਪ ਵੀ ਨਹੀਂ ਹੈਗਾ, ਤੁਹਾਡਾ ਆਈਲੈਟਸ ਹੈ ਜਿਹੜਾ ਐਸ ਪਰ ਮਿਨੀਮਮ ਰਿਕੁਆਇਰਮੈਂਟ, ਤੁਸੀਂ ਇਹ ਸਾਰੀਆਂ ਰਿਕੁਆਇਰਮੈਂਟਸ ਨੂੰ ਫੁੱਲਫਿਲ ਕਰਦੇ ਹੋ। ਤੁਸੀਂ ਆਪਣੇ ਡਾਕੂਮੈਂਟ ਸਾਡੇ ਨਾਲ ਸ਼ੇਅਰ ਕਰੋ ਤਾਂ ਜੋ ਮੈਂ ਤੁਹਾਨੂੰ ਸੂਟੇਬਲ ਆਪਸ਼ਨਸ ਨੇ ਜਿਹੜੀਆਂ ਉਹ ਤੁਹਾਡੇ ਨਾਲ ਸ਼ੇਅਰ ਕਰ ਸਕਾਂ। ਬਹੁਤ ਸਾਰੀਆਂ ਆਪਸ਼ਨਸ ਨੇ australia ਦੇ ਵਿੱਚ, ਲਗਭਗ ਲਗਭਗ ਹਰ ਪ੍ਰੋਵਿੰਸ ਦੇ ਵਿੱਚ ਬਹੁਤ ਯੂਨੀਵਰਸਿਟੀਆਂ ਦੀ ਅਵੇਲੇਬਿਲਟੀ ਹੈ ਤੇ ਹਰ ਇੱਕ ਯੂਨੀਵਰਸਿਟੀ ਦੇ ਵਿੱਚ ਜਿਹੜੀ ਉਹ ਸਟੂਡੈਂਟ ਦੀ ਐਡਮਿਸ਼ਨ ਹੋ ਰਹੀ ਹੈ। ਡਿਪੈਂਡ ਕਰਦਾ ਕਿ ਤੁਸੀਂ ਉਹਨਾਂ ਦਾ ਐਡਮਿਸ਼ਨ ਕ੍ਰਾਈਟੀਰੀਆ ਜਿਹੜਾ ਉਹਨੂੰ ਫੁੱਲਫਿਲ ਕਰਦੇ ਹੋ, ਜਿਹਦੇ ਵਿੱਚ ਫਿਰ ਮੈਂ ਦੁਬਾਰਾ ਤੋਂ ਕਹਾਂਗਾ ਕਿ ਦੋ ਮੇਨ ਚੀਜ਼ਾਂ ਨੇ ਕਿ ਤੁਹਾਡੇ ਕੋਲ ਫਾਈਨੈਂਸਸ ਅਵੇਲੇਬਲ ਹੋਣੇ ਚਾਹੀਦੇ ਨੇ, ਉਹਨਾਂ ਫਾਈਨੈਂਸਸ ਦਾ ਸੋਰਸ ਕੀ ਹੈ, ਪਰਿਵਾਰ ਦੀ ਇਨਕਮ ਦਾ ਸੋਰਸ ਕੀ ਹੈ, ਉਹ ਤੁਹਾਡੇ ਕੋਲ ਹਾਜ਼ਰ ਹੋਣਾ ਚਾਹੀਦਾ। australia ਦਾ ਵੀਜ਼ਾ ਜਿਹੜਾ ਉਹ ਬਹੁਤ ਈਜ਼ੀ ਹੈ।
ਜੀ, ਤੇ ਸਰ ਇੱਕ ਆਪਣੇ ਮੈਂ ਆਪਣੇ ਜੇ ਰਿਲੇਟਿਵ ਦੀ ਗੱਲ ਕਰਾਂ ਤੇ ਉਹ ਵੀ australia ਵਾਸਤੇ ਅਪਲਾਈ ਕਰ ਰਹੇ ਸੀ ਲਗਾਤਾਰ, ਤੇ ਉਹਨਾਂ ਦੇ ਤਿੰਨ ਵਾਰ ਰਿਫਿਊਜ਼ਲਸ ਆਲਰੇਡੀ ਆ ਚੁੱਕੇ ਨੇ। ਸਟੂਡੈਂਟ ਵੀਜ਼ਾ ਤੇ ਜਾਣਾ ਚਾਹੁੰਦੇ ਨੇ, ਤਿੰਨ ਸਾਲ ਦਾ ਗੈਪ ਹੈ ਤੇ ਉਹ ਕਹਿ ਰਹੇ ਨੇ ਕਿ ਸਾਡੇ ਕੋਲ ਬਜਟ ਵੀ ਇਨਫ ਹੈ, ਕੋਈ ਪ੍ਰੋਬਲਮ ਨਹੀਂ ਆ। ਤੇ ਇੱਕ ਤਾਂ ਕੋਰਸ ਬਾਰੇ ਪੁੱਛ ਰਹੇ ਸੀ, ਪਰ ਕਹਿੰਦੇ ਕੋਰਸ ਤੋਂ ਪਹਿਲਾਂ ਜਿਹੜੀ ਰਿਫਿਊਜ਼ਲਸ ਆ ਰਹੀ ਨੇ ਉਹਨੂੰ ਅਸੀਂ ਕਿਵੇਂ ਕਲੀਅਰ ਕਰੀਏ?
ਨਹੀਂ, ਦੇਖੋ, ਮੈਂ ਮਤਲਬ ਰਿਕਮੈਂਡ ਨਹੀਂ ਕਰਾਂਗਾ। ਤੁਹਾਡਾ ਤਿੰਨ ਸਾਲ ਦਾ ਐਕੈਡੈਮਿਕ ਗੈਪ ਹੈਗਾ ਤਾਂ ਤੁਹਾਨੂੰ australia ਨਹੀਂ ਅਪਲਾਈ ਕਰਨਾ ਚਾਹੀਦਾ। Australia is only for twenty twenty four pass out student. ਜੇ ਮੈਂ ਅੱਜ ਦੀ ਗੱਲ ਕਰਦਾ ਤਾਂ ਜਿੰਨੇ ਬੱਚਿਆਂ ਨੇ ਇਸੇ ਸਾਲ ਪਲੱਸ ਟੂ ਪਾਸ ਆਊਟ ਕੀਤੀ ਹੈ, ਚਾਹੇ ਉਹ ਪੰਜਾਬ ਬੋਰਡ ਤੋਂ ਹੈ, ਕਿਸੇ ਅਦਰ ਸਟੇਟ ਬੋਰਡ ਤੋਂ ਹੈ, ਸੀ ਬੀ ਐਸ ਈ ਤੋਂ, ਆਈ ਸੀ ਐਸ ਈ ਤੋਂ ਹੈ, ਤਾਂ ਤੁਸੀਂ australia ਲਈ ਐਲੀਜੀਬਲ ਹੋ, australia ਕਰ ਸਕਦੇ ਹੋ। ਤੁਹਾਡਾ ਆਲਰੇਡੀ ਤਿੰਨ ਸਾਲ ਦਾ ਐਕੈਡੈਮਿਕ ਗੈਪ ਹੈ ਤਾਂ ਮੈਂ australia ਰਿਕਮੈਂਡ ਨਹੀਂ ਕਰਾਂਗਾ ਤੁਹਾਨੂੰ। Must you must try U K ਔਰ ਤੁਹਾਡਾ canada ਦੇ ਵਿੱਚ ਤੁਸੀਂ ਵੀਜ਼ਾ ਲੈ ਸਕਦੇ ਹੋ। ਇਹ ਦੋ ਕੰਟਰੀਆਂ ਨੇ ਜਿੱਥੇ ਦੋ ਤਿੰਨ ਸਾਲ ਦਾ ਐਕੈਡੈਮਿਕ ਜਿਹੜਾ ਡਜ਼ਨਟ ਮੈਟਰ, ਕੋਈ ਗੈਪ ਹੈ ਜਿਹੜਾ ਫਰਕ ਨਹੀਂ ਪੈਂਦਾ। ਤੁਸੀਂ ਆਲਰੇਡੀ australia ਤੋਂ ਰਿਫਿਊਜ਼ ਹੋ ਚੁੱਕੇ ਹੋ, ਇਸ ਚੀਜ਼ ਦਾ ਵੀ ਕੋਈ ਫਰਕ ਨਹੀਂ ਪੈਂਦਾ। ਤੁਹਾਨੂੰ canada ਜਾਂ ਯੂਕੇ ਬਿਲਕੁਲ ਕੋਸ਼ਿਸ਼ ਕਰਨੀ ਚਾਹੀਦੀ ਹੈ।
ਤੇ ਸਰ ਇੱਕ ਹੋਰ ਚੀਜ਼ ਹੁੰਦੀ ਹੈ ਜਿਹੜੀ ਮਤਲਬ ਮੈਕਸਿਮਮ ਜੋ ਸੁਣਨ ਨੂੰ ਮਿਲ ਰਹੀ ਹੈ ਕਿ ਇੰਟਰਵਿਊਜ਼ ਵਾਸਤੇ ਪ੍ਰਿਪਰੇਸ਼ਨ ਕਿਵੇਂ ਕਰੀਏ, ਇੰਟਰਵਿਊਜ਼ ਦੇ ਵਿੱਚ ਕਿਹੜੇ-ਕਿਹੜੇ ਸਵਾਲ ਆ ਸਕਦੇ ਨੇ?
ਕਾਮਨ ਸਵਾਲ ਹੁੰਦੇ ਨੇ ਜੀ, ਚਾਹੇ ਤੁਸੀਂ australia 'ਚ ਸਟੂਡੈਂਟ ਵੀਜ਼ਾ ਅਪਲਾਈ ਕਰਦੇ ਹੋ ਚਾਹੇ ਯੂਕੇ ਦੇ ਵਿੱਚ ਅਪਲਾਈ ਕਰਦੇ ਹੋ। ਆਪਾਂ ਦੋਨਾਂ ਕੰਟਰੀਆਂ ਨੂੰ ਲੈ ਕੇ ਚੱਲਦੇ ਹਾਂ ਕਿਉਂਕਿ ਦੋਨਾਂ ਕੰਟਰੀਆਂ ਦੇ ਵਿੱਚ ਜਿਹੜਾ ਇੰਟਰਵਿਊ ਪਾਰਟ ਹੈ ਉਹ ਇੱਕ ਮੈਂਡੇਟ ਪਾਰਟ ਹੈ। ਜਦੋਂ ਬੱਚਾ ਯੂਨੀਵਰਸਿਟੀ 'ਚ ਐਡਮਿਸ਼ਨ ਲੈਂਦਾ ਤਾਂ ਯੂਨੀਵਰਸਿਟੀ ਵੱਲੋਂ ਉਹਦੀ ਅਸੈਸਮੈਂਟ ਕਰਨ ਦੇ ਲਈ ਉਦੋਂ ਇੰਟਰਵਿਊ ਕੀਤਾ ਜਾਂਦਾ। ਇੰਟਰਵਿਊ ਜਿਹੜਾ ਬੱਚੇ ਦੀ ਪ੍ਰੀਵੀਅਸ ਐਕੈਡੈਮਿਕ ਬੈਕਗ੍ਰਾਉਂਡ, ਉਹਦੀ ਕਰੰਟ ਜਿਹੜੀ ਉਹ ਯੂਨੀਵਰਸਿਟੀ ਜਿਹੜੇ ਕੋਰਸ ਲਈ ਉਹ ਅਪਲਾਈ ਕਰ ਰਿਹਾ ਉਹ, ਤੇ ਉਹਦੇ ਫਿਊਚਰ ਪਲਾਨਿੰਗ, ਇਹਨਾਂ ਤਿੰਨਾਂ ਬਾਰੇ ਗੱਲ ਕੀਤੀ ਜਾਂਦੀ ਹੈ। ਜੇਕਰ ਬੱਚੇ ਨੂੰ ਇਹ ਪਤਾ ਹੈ ਕਿ ਉਹਨੇ ਪ੍ਰੀਵੀਅਸਲੀ ਐਕੈਡੈਮਿਕ ਪੜ੍ਹਾਈ ਕੀ ਕੀਤੀ ਹੈ, ਉਹਦੇ ਕੀ ਸਬਜੈਕਟ ਰਹੇ ਨੇ, ਉਹਨਾਂ ਸਬਜੈਕਟਸ ਦੀ ਕੀ ਵਿਸ਼ੇਸ਼ਤਾ ਹੈ ਤੇ ਉਹ ਕਿਹੜੇ ਕੋਰਸ 'ਚ ਅਪਲਾਈ ਕਰ ਰਿਹਾ ਹੈ, ਉਹਦੇ ਕੀ ਫਿਊਚਰ ਬੈਨੀਫਿਟਸ ਨੇ, ਉਹਦੇ ਕੋਰਸ ਦੇ ਵਿੱਚ ਉਹ ਕੀ ਪੜ੍ਹੇਗਾ ਜਾਂ ਉਹਦੇ ਫਿਊਚਰ ਪ੍ਰੋਸਪੈਕਟਸ ਕੀ ਨੇ, ਜਾਂ ਬੱਚੇ ਦੀ ਫਿਊਚਰ ਪਲਾਨਿੰਗ ਕੀ ਹੈ, ਜੇਕਰ ਬੱਚਾ ਇਹਨਾਂ ਚੀਜ਼ਾਂ ਦੀ ਤਿਆਰੀ ਕਰਦਾ ਤਾਂ ਇੰਟਰਵਿਊ ਇਹਨਾਂ ਸਵਾਲਾਂ ਦੇ ਇਰਦ ਗਿਰਦ ਹੀ ਘੁੰਮਦੀ ਹੈ। ਬੱਚੇ ਨੇ ਕਿਹੜੀ ਪੜ੍ਹਾਈ ਕੀਤੀ ਹੈ, ਕਿਹੜੀ ਪੜ੍ਹਾਈ ਕਰਨ ਜਾ ਰਿਹਾ, ਉਹ ਪੜ੍ਹਾਈ ਕਿਉਂ ਕਰਨ ਜਾ ਰਿਹਾ, ਉਹ ਪੜ੍ਹਾਈ ਕਰਨ ਤੋਂ ਬਾਅਦ ਬੱਚੇ ਨੂੰ ਕੀ ਫਾਇਦੇ ਮਿਲਣਗੇ। ਜੇਕਰ ਬੱਚੇ ਨੂੰ ਇਹਨਾਂ ਚੀਜ਼ਾਂ ਦਾ ਗਿਆਨ ਹੈ ਤਾਂ ਇੰਟਰਵਿਊ ਹੈ ਜਿਹੜੀ ਉਹ ਇੱਕ ਬਹੁਤ ਨਾਰਮਲ ਟਾਸਕ ਹੈ।